ਸਤਿ ਸ਼੍ਰੀ ਅਕਾਲ ਜੀ। ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Singh Majithia ਕੱਲ ਜਿਨ੍ਹਾਂ ਨੂੰ ਜ਼ਮਾਨਤ ਮਿਲੀ ਹੈ ਸੁਪਰੀਮ ਕੋਰਟ ਵੱਲੋਂ, ਤੇ ਉਹ ਅੱਜ ਜਿਹੜੇ ਨੇ ਜੇਲ੍ਹ ਤੋਂ ਬਾਹਰ ਆ ਗਏ ਨੇ, ਯਾਨੀ ਕਿ ਅੱਜ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਰੂਬੀਕੌਨ ਤੇ ਲੈਣ ਲਈ ਪਹੁੰਚੀ ਹੈ ਉਹਨਾਂ ਨੂੰ, ਤੇ ਦੂਸਰੇ ਪਾਸੇ Bikram Singh Majithia ਦੇ ਕਾਫੀ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਨੇ। Bikram Singh Majithia ਜਿਹੜੇ ਪੱਚੀ ਜੂਨ ਤੋਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਉਹ ਸੱਤ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਹੀ ਨਜ਼ਰਬੰਦ ਸਨ। ਤੁਹਾਨੂੰ ਦੱਸ ਦਈਏ ਕਿ ਜਿੱਥੇ Bikram Singh Majithia ਦੇ ਉੱਤੇ ਹਮੇਸ਼ਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਤੰਜ ਕੱਸਦੇ ਸੀ ਕਿ Bikram Singh Majithia ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਬਾਹਰ ਨਹੀਂ ਆਵੇਗਾ, ਲੇਕਿਨ ਇਹ ਜੋ ਹੈ ਸੱਚ ਕਰਕੇ ਦਿਖਾ ਦਿੱਤਾ ਹੈ Bikram Singh Majithia ਨੇ। Bikram Singh Majithia ਨੇ ਕਿਹਾ ਸੀ, ਤੁਸੀਂ ਰੰਜਿਸ਼ ਦੀ ਰਾਜਨੀਤੀ ਕਰਦੇ ਹੋ, ਤੁਸੀਂ ਜਿਹੜੀ ਰਾਜਨੀਤੀ ਕਰਨ ਤੇ ਉਤਰੇ ਹੋਏ ਹੋ ਉਹਦਾ ਜਵਾਬ ਜ਼ਰੂਰ ਦਿਆਂਗੇ। ਇਹ ਸੁਨੇਹਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੇਲ੍ਹ ਦੇ ਵਿੱਚ ਮਿਲਣ ਵੀ ਪਹੁੰਚੇ ਸੀ, ਉਦੋਂ ਵੀ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੂੰ ਸੁਨੇਹਾ ਲਾਇਆ ਗਿਆ ਸੀ, ਤੇ ਹੁਣ Bikram Singh Majithia ਕਾਫੀ ਲਲਕਾਰ ਮਾਰਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਈਏ ਜਿੱਥੇ Bikram Singh Majithia ਕਾਫੀ ਲੰਮੇ ਸਮੇਂ ਤੋਂ ਜੇਲ੍ਹ 'ਚ ਬੰਦ ਸੀ, ਉਸ ਤੋਂ ਬਾਅਦ ਕਾਫੀ ਬਿਆਨ ਵੀ ਨਿਕਲ ਕੇ ਸਾਹਮਣੇ ਆਉਂਦੇ ਰਹੇ। ਇੱਥੋਂ ਤੱਕ ਕਿ ਬੱਬਰ ਖਾਲਸਾ ਜਿਹੜੇ ਗੈਂਗ ਬਣਿਆ ਹੋਇਆ, ਉਹਨਾਂ ਵੱਲੋਂ ਵੀ Bikram Singh Majithia ਨੂੰ ਧਮਕੀ ਦਿੱਤੀ ਗਈ ਜੇਲ੍ਹ ਦੇ ਵਿੱਚ ਬੈਠਿਆ, ਤੇ ਉਸ ਤੋਂ ਬਾਅਦ Bikram Singh Majithia ਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ। ਹਾਲਾਂਕਿ Bikram Singh Majithia ਹੁਣ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਤੇ ਬਾਹਰ ਆਉਣ ਤੋਂ ਬਾਅਦ ਇੱਕ ਉਹਨਾਂ ਨੇ ਆਪਣਾ ਜਾਰੀ ਕੀਤਾ ਹੈ ਬਿਆਨ। ਤੁਹਾਨੂੰ ਦੱਸ ਦਿੰਦੇ ਹਾਂ ਕਿ Bikram Singh Majithia ਕਹਿੰਦੇ ਕਹਿ ਰਹੇ ਨੇ, ਇਹ ਚਾਹੁੰਦੇ ਸੀ ਕਿ ਮੈਂ ਮਾਰਿਆ ਬਾਹਰ ਮਰਿਆ ਬਾਹਰ ਆਵਾਂ। ਜੇਲ੍ਹ ਬਾਹਰ ਆਉਣ ਤੋਂ ਬਾਅਦ ਮਜੀਠੀਆ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। Bikram Majithia ਨਾਭਾ ਜੇਲ੍ਹ ਵਿੱਚੋਂ ਬਾਹਰ ਆ ਗਏ ਹਨ। ਬਾਹਰ ਆਉਂਦੇ ਹੀ ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬਾਨ ਦਾ ਸ਼ੁਕਰਾਨਾ, ਮੈਨੂੰ ਜਿਨ੍ਹਾਂ ਸਰਕਾਰਾਂ ਨੇ ਡੱਕਿਆ ਉਹ ਵਾਹਿਗੁਰੂ ਦੇ ਬਲ ਬਖਸ਼ਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਚਾਹੁੰਦੀ ਹੈ ਕਿ ਮੈਂ ਜੇਲ੍ਹ 'ਚ ਹੀ ਮਰ ਜਾਵਾਂ, ਇਹ ਹੀ ਚਾਹੁੰ ਇਹ ਤਾਂ ਚਾਹੁੰਦੇ ਸੀ ਜਿਉਂਦਾ ਨਹੀਂ ਮਰਿਆ ਬਾਹਰ ਆਵਾਂ। ਮਜੀਠੀਆ ਨੇ ਕਿਹਾ ਕਿ ਗੁਰੂ ਸਾਹਿਬਾਨ ਦੀ ਕਿਰਪਾ ਮੈਂ ਜਿਉਂਦਾ ਬਾਹਰ ਆ ਗਿਆ ਹਾਂ। ਮਜੀਠੀਆ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਸਰਕਾਰ ਮੈਨੂੰ ਮਰਵਾ ਸਕਦੀ ਹੈ, ਸਿਕਿਉਰਿਟੀ ਕਰ ਮੂਸੇਵਾਲ ਵਾਂਗ ਮੈਨੂੰ ਮਰਵਾ ਸਕਦੇ ਹਨ। ਮਜੀਠੀਆ ਨੇ ਕਿਹਾ, ਸਰਕਾਰਾਂ ਖਿਲਾਫ ਲੜਨ ਦਾ ਰਾਹ ਔਖਾ ਹੁੰਦਾ ਹੈ, ਸਰਕਾਰਾਂ ਖਿਲਾਫ ਲੜ ਕੇ ਪਰਚੇ ਪੈਂਦੇ ਹਨ। Bikram Majithia ਨੇ ਆਖਿਆ ਕਿ ਜਦੋਂ ਪਤਾ ਲੱਗਦਾ ਸੀ ਨਵਾਂ ਪਰਚਾ ਹੋਊ ਤਾਂ ਚਾਅ ਚੜ੍ਹਦਾ ਸੀ। ਮਜੀਠੀਆ ਨੇ ਆਪਣੇ ਬਿਆਨ ਦੌਰਾਨ ਮਹਾਂਪੁਰਖਾਂ ਦਾ ਖਾਸ ਜ਼ਿਕਰ ਕਰਦੇ ਹੋਏ ਉਹਨਾਂ ਨੂੰ ਅਸ਼ੀਰਵਾਦ ਅਤੇ ਦੁਆਵਾਂ ਕਰਨ ਵਿੱਚ ਮੁਸ਼ਕਲ ਸਮੇਂ ਵਿੱਚ ਡਟੇ ਰਹੇ। ਉਹਨਾਂ ਨੇ ਕਿਹਾ ਕਿ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੱਤਾਂ ਮਹਾਂਪੁਰਖਾਂ ਦਾ ਧੰਨਵਾਦ ਕਰਦਾ ਹਾਂ। ਮਜੀਠੀਆ ਨੇ ਕਿਹਾ ਕਿ ਬਿਆਸ ਵਾਲੇ ਬਾਬੇ ਜੀ ਨੇ ਮੇਰੇ ਤੇ ਕਿਰਪਾ ਕੀਤੀ। ਇਸ ਤੋਂ ਇਲਾਵਾ ਬਿਕਰਮ ਸਿੰਘ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਸਰਕਾਰ ਛੇ ਮਹੀਨੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਹੈ, ਯਾਨੀ ਕਿ Bikram Singh Majithia ਜਿਨ੍ਹਾਂ ਨੇ ਆੜੇ ਹੱਥੀਂ ਲਿਆ ਹੈ ਪੰਜਾਬ ਸਰਕਾਰ ਨੂੰ, ਉਹਨਾਂ ਨੇ ਕਿਹਾ ਕਿ ਜਦੋਂ ਦਾ ਮੈਂ ਜੇਲ੍ਹ 'ਚ ਗਿਆ ਹਾਂ, ਮੇਰੇ ਬਾਰੇ ਹੀ ਸਰਕਾਰਾਂ ਗੱਲ ਕਰਦੀਆਂ ਹੋਈਆਂ ਨਜ਼ਰ ਆਈਆਂ, ਜਦੋਂ ਕਿ ਪੰਜਾਬ ਨੂੰ ਜ਼ਰੂਰਤ ਸੀ ਸਰਕਾਰ ਦੀ, ਸਰਕਾਰ ਦੀ ਗੱਲ ਪੰਜਾਬ ਸਰਕਾਰ ਗੱਲ ਕਰਦੀ ਲੋਕਾਂ ਦੇ ਹਿੱਤਾਂ ਦੀ, ਨੌਜਵਾਨ ਦੀ, ਲੇਕਿਨ ਗੱਲਾਂ ਕੀਤੀਆਂ ਗਈਆਂ ਮੇਰੇ ਬਾਰੇ। ਮੈਂ ਜਿਹੜਾ ਲੰਮੇ ਸਮੇਂ ਤੋਂ ਜੇਲ੍ਹ 'ਚ ਬੰਦ ਸਾਂ, ਅੱਜ ਮੈਂ ਜੇਲ੍ਹ ਤੋਂ ਬਾਹਰ ਆ ਚੁੱਕਾ ਹਾਂ ਤੇ ਦੂਸਰੇ ਪਾਸੇ ਇਹਦਾ ਜਵਾਬ ਮੈਂ ਹੁਣ ਸਰਕਾਰ ਨੂੰ ਦਿਆਂਗਾ। ਹਾਲਾਂਕਿ ਸਰਕਾਰਾਂ ਸਿਰਫ ਮਰਾ ਸਕਦੀਆਂ ਨੇ, ਯਾਨੀ ਕਿ ਸਿੱਧੇ ਨਿਸ਼ਾਨੇ ਬੰਨੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ। ਉਹਨਾਂ ਨੇ ਕਿਹਾ ਕਿ ਸਰਕਾਰ ਮੈਨੂੰ ਮਰਵਾ ਸਕਦੀ ਹੈ, ਲੇਕਿਨ ਮੈਂ ਫਿਰ ਵੀ ਡਰਨ ਵਾਲਿਆਂ ਵਿੱਚੋਂ ਨਹੀਂ ਹਾਂ। ਮੈਂ ਲੋਕਾਂ ਤੋਂ ਡਰ ਕੇ ਨਹੀਂ ਰਹਿਣ ਵਾਲਾ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਡਰ ਕੇ ਨਹੀਂ ਰਹਿਣ ਵਾਲਾ। ਮੈਂ ਲੋਕਾਂ ਦੀ ਸੇਵਾ ਕਰਾਂਗਾ ਤੇ ਉਸੇ ਤਰ੍ਹਾਂ ਹੀ ਰਾਜਨੀਤੀ ਦੇ ਵਿੱਚ ਰਹਾਂਗਾ। ਵੇਖਣਾ ਇਹ ਹੋਵੇਗਾ ਕਿ Bikram Singh Majithia ਦੇ ਬਿਆਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿੰਦੇ ਨਜ਼ਰ ਆਉਂਦੇ ਨੇ। ਧੰਨਵਾਦ।